ਹੁਣ ਹਰ ਬੰਦਾ ਨਗ ਵਾਲੀ ਆਈਟਮ ਲੈਣ ਤੋਂ ਇੰਨਾ ਡਰਦਾ, ਉਹਦਾ ਕਾਰਨ ਕੀ ਹੈ?
ਹਾਂ ਹਾਂ
ਜਦੋਂ ਤੁਸੀਂ ਲੈਣ ਜਾਣਾ, ਇਹ ਤੁਹਾਨੂੰ ਵਿੱਚ ਤੋਲ ਕੇ ਮਿਲ ਜਾਣੇ ਆ, ਅੱਧੇ ਕੱਟੇ, ਕੋਈ ਅੱਧੇ ਵੀ ਕੱਟ ਦਿੰਦਾ, ਕੋਈ ਸੱਠ ਪਰਸੈਂਟ ਕੱਟਦਾ।
ਹਾਂ ਹਾਂ ਹੂੰ
ਹੁਣ ਅਸੀਂ ਕੀ ਕਰਤਾ, ਕੱਲੇ ਕੱਲੀ ਚੀਜ਼ ਤੇ ਟੈਗ ਲਾਤਾ ਜੀ।
ਹਾਂ ਹਾਂ
ਆਹ ਤੁਸੀਂ ਦਿਖਾ ਸਕਦੇ ਹੋ, ਇਹ 'ਚ ਕਿੰਨੀ ਵੈਕਸ ਹੈ, ਕਿੰਨੀ ਮੋਮ ਹੈ, ਕਿੰਨਾ ਸਟੋਨ ਹੈ ਇਹਦਾ। ਹੁਣ ਜਿਵੇਂ ਸੈੱਟ ਦਾ ਵਜਨ ਵੀਰੇ ਵੈਸੇ ਹੈਗਾ ਸਾਢੇ ਸੱਤ ਤੋਲੇ, ਪਰ ਗੋਲਡ ਇਹ 'ਚ ਸਿਰਫ ਹੈਗਾ ਸਾਢੇ ਚਾਰ ਤੋਲੇ।
ਜੀ, ਮਤਲਬ ਇਹਦੇ ਚੋਂ ਮੈਂ ਜਿਹੜੇ ਮੋਟੀ ਗੱਲ ਸਮਝ ਪਾਇਆ ਵੀ ਸੋਨੇ ਦਾ ਭਾਰ ਅੱਡ ਕਰਤਾ ਆ, ਮੋਤੀਆਂ ਦਾ ਅੱਡ ਕਰਤਾ,
ਹਾਂਜੀ, ਹਾਂਜੀ, ਮੋਤੀਆਂ ਦੇ ਜਿਹੜੇ ਅੰਦਰ ਇਹਦੇ ਲਾਖ ਭਰੀ ਹੋਈ ਉਹਦਾ ਵੀ ਵਜਨ ਅਲੱਗ ਕਰਤਾ, ਲਾਖ ਦਾ ਵੀ ਜੀ।
ਲਾਖ ਦਾ ਵੀ।
ਕੋਈ ਇੱਕ ਪਰਸੈਂਟ ਵੀ ਹੇਰਾ ਫੇਰੀ। ਇਹ ਆ ਦੇਖੋ, ਇਹ ਤੇ ਲਿਖਿਆ ਹੋਇਆ ਕੱਲੀ ਕੱਲੀ ਚੀਜ਼ ਕਿ ਉਂਝ ਦਾ ਵਜਨ ਇਹਦਾ ਸਾਢੇ ਸੱਤ ਤੋਲੇ ਹੈ, ਵੈਸੇ ਸਾਰਾ ਕੁਝ ਕੱਟ ਕੇ ਬਿਆਲੀ ਗ੍ਰਾਮ ਹੈ ਤੇ ਕੀ ਕੀ ਕੱਟਿਆ।
ਹੂੰ ਹੂੰ
ਇਹ ਸਾਰੀ ਕਲੈਰਿਟੀ ਕਸਟਮਰ ਨੂੰ ਮਿਲਣੀ ਹੈ। ਕੱਲ੍ਹ ਨੂੰ ਜਦੋਂ ਮਰਜ਼ੀ ਅਗਲਾ ਆ ਜੇ ਤੇ ਉਹਦੇ ਕੋਈ ਵੀ, ਕਿਉਂਕਿ ਵਿੱਚ ਤੋਲ ਕੇ ਮਿਲਣਾ ਹੀ ਨਹੀਂ ਸਮਾਨ।
ਹਾਂ, ਕਿਉਂਕਿ ਇਹ ਨਾ ਆਮ ਰੇਟ ਸਾਰਾ ਮੋਤੀ ਵੀ ਸੋਨੇ ਦੇ ਭਾਅ 'ਚ ਹੀ ਜੜ ਦਿੰਦੇ ਆ।
ਹਾਂਜੀ ਹਾਂਜੀ, ਜੇ ਹੁਣ ਵੈਸੇ ਸਾਢੇ ਸੱਤ ਤੋਲੇ ਆ, ਤੁਸੀਂ ਕਿਤੋਂ ਲੈ ਲਿਆ, ਅਗਲਾ ਕਹਿੰਦਾ ਪੰਦਰਾਂ ਗ੍ਰਾਮ ਮੋਤੀ, ਤੁਸੀਂ ਖੁਸ਼ ਹੋ ਜਾਣਾ, ਪਰ ਫਿਰ ਵੀ ਪੰਦਰਾਂ ਵੀਹ ਗ੍ਰਾਮ ਦਾ ਫਰਕ ਰਹਿ ਗਿਆ ਪਿੱਛੇ।
ਹੂੰ ਹੂੰ ਕਾਹਤੋਂ ਉਹਨਾਂ ਸੋਨਾ ਸੋਨਾ ਹੀ ਹੈ, ਅਸਲੀ ਸੋਨਾ ਹੋਲਸੇਲ ਰੇਟ ਤੇ, ਅਸਲੀ ਅਸਲੀ ਮਤਲਬ ਅਸਲੀ A to Z।
ਸੋਨਾ ਸੋਨਾ ਹੀ ਹੈ,
ਤੁਹਾਨੂੰ ਮੈਂ ਖਾਸ ਗੱਲ ਹੋਰ ਦੱਸ ਦਿਆਂ ਸੋਨੇ ਬਾਰੇ, ਜਿਹੜਾ ਵੀ ਗਹਿਣਾ ਪਿਆ ਨਾ, ਜਿਹਦੀ ਵੀ ਜਿਹਦਾ ਵੀ ਬਾਇਓ ਡਾਟਾ ਤੁਸੀਂ ਫੋਨ ਤੇ ਭਰ ਲੋਗੇ, ਉਹਦਾ ਸਾਰਾ ਖਾਨਦਾਨ ਕਹਿ ਸਕਦੇ ਆ ਕਿ ਸੋਨੇ ਦਾ ਨਿਕਲ ਕੇ ਸਾਹਮਣੇ ਆਜੂ। ਬਾਈ ਜੀ, ਇਦਾਂ ਹੀ ਆ ਗੱਲ?
ਇੱਦਾਂ ਹੀ ਹੈ ਵੀਰੇ। ਸਰਕਾਰ
ਮਤਲਬ ਇੰਨੀ ਪਿਓਰਿਟੀ ਆ ਗਈ ਸਰਕਾਰ ਵੱਲੋਂ, ਕੰਮ ਵੀ ਵਧੀਆ, ਤੇ ਇੱਥੋਂ ਇਹ ਵੀ ਪਤਾ ਲੱਗ ਜਾਂਦਾ ਵੀ ਬੰਦਾ ਗਹਿਣਿਆਂ 'ਚ ਹੁਣ ਹੇਰਾ ਫੇਰੀ ਵਾਲੀ ਗੱਲ ਮੁੱਕ ਗਈ ਆ।
ਮੁੱਕ ਗਈ ਹੈ ਜੀ, ਕਿਉਂਕਿ ਸਰਕਾਰ ਇਸ ਚੀਜ਼ ਤੇ ਬੜੀ ਸਟ੍ਰਿਕਟ ਹੈ।
ਹੂੰ
ਹੁਣ B I S care ਨਾਮ ਦੀ ਐਪ ਹੈ, ਤੁਸੀਂ ਆਪਣੇ ਫੋਨ 'ਚ ਇੰਸਟਾਲ ਕਰਕੇ ਰੱਖੋ, ਤੇ ਜਿਹੜਾ ਵੀ ਜੁਐਲਰੀ ਆਰਟੀਕਲ ਆਪਾਂ ਲੈਂਦੇ ਆ, ਉਹ 'ਤੇ ਇੱਕ H U I D number ਲੱਗਿਆ ਹੁੰਦਾ ਜੀ।
ਜੀ ਜੀ ਹਾਂ, ਮੰਨ ਕੇ ਚਲੋ ਜਿਵੇਂ ਛਾਪ ਆ ਇਹਦੇ ਤੇ ਦਿੱਤੇ,
ਹਾਂਜੀ, ਛੇ ਛੇ ਅਕਸ਼ਰਾਂ ਦਾ H U I D number ਤੁਹਾਨੂੰ ਹਰ ਆਰਟੀਕਲ ਤੇ ਮਿਲੂਗਾ।
ਹਾਂ ਬਿਲਕੁਲ, ਆ ਦਿੱਤਾ ਹੋਇਆ।
ਆਹ ਲੱਗਿਆ ਹੋਇਆ ਜੀ, ਇਹ ਤੁਸੀਂ ਆਪਣੇ ਉਹ 'ਚ ਪਾ ਕੇ ਵੈਰੀਫਾਈ ਕਰ ਸਕਦੇ ਹੋ। ਤੁਹਾਨੂੰ ਕੱਲੀ ਕੱਲੀ ਚੀਜ਼ ਪਤਾ ਲੱਗੂਗੀ ਕਿ ਇਹ ਕਿਹੜੇ ਲੈਬ ਦੁਆਰਾ ਟੈਸਟ ਕੀਤਾ ਹੋਇਆ ਜੀ, ਕੀ ਪਿਓਰਟੀ ਹੈ।
ਹੂੰ ਹੂੰ
ਤੇ ਹੁਣ ਅੱਜ ਮੈਂ ਕੜੇ ਵੀ ਆਪਣੇ ਆਹ
ਇੱਕ ਮੈਂ ਮੋਟਾ ਜਿਹਾ ਦੱਸ ਦਿਆਂ, ਅਸੀਂ ਲੁਧਿਆਣੇ ਦੇ ਵਿੱਚ ਆ ਜੀ।
ਆਹ ਦੇਖੋ ਵੀਰੇ, ਸਾਰਾ H U I D hall ਜੇ ਬਾਈ ਕੈਰਟ ਦਾ ਮਤਲਬ ਪੂਰਾ ਬਾਈ ਕੈਰਟ ਹੈ। ਕੱਲ੍ਹ ਨੂੰ ਕਸਟਮਰ ਨੇ ਕਿਸੇ ਵੱਲੇ ਵੀ ਚੇਂਜ ਕਰਾਉਣਾ ਜਾਂ ਵੇਚਣਾ ਜੀ, ਉਹਦੀ ਕੋਈ ਕਾਟ ਨਹੀਂ ਕੱਟੀ ਜਾਂਦੀ। ਅੱਗੇ ਆਪਾਂ ਜਿਵੇਂ ਸੁਣਦੇ ਆਏ ਹਾਂ ਕਿ ਦਸ ਪਰਸੈਂਟ ਦਾ ਕਾਟ ਕੱਟੀ ਜਾਂਦੀ ਹੈ, ਪਰ ਕੋਈ ਜ਼ੀਰੋ ਪਰਸੈਂਟ ਕਾਟ।
ਹਾਂ,
ਤੁਸੀਂ ਮੇਰੇ ਕੋਲ ਕੋਈ ਵੀ ਸੋਨਾ ਲੈ ਕੇ ਜਾਓ, ਇਹਦੀ ਜ਼ੀਰੋ ਪਰਸੈਂਟ ਕਾਟ ਹੈ।
ਅੱਛਾ,
ਕੱਲ੍ਹ ਨੂੰ ਤੁਸੀਂ ਬਾਈ ਕੈਰਟ ਦੀ ਰਿੰਗ ਲੈ ਕੇ ਗਏ, ਅੱਜ ਸੋਨਾ ਵੀਰੇ ਨੱਬੇ ਹਜ਼ਾਰ ਹੈ, ਕੱਲ੍ਹ ਨੂੰ ਮੈਂ ਕਹਿੰਦਾ ਦੋ ਲੱਖ ਰੁਪਏ ਤੋਲਾ ਹੋ ਜਾਏ, ਤੁਸੀਂ ਮੇਰੇ ਕੋਲੇ ਲੈ ਕੇ ਆਓ, ਪੂਰੇ ਬਾਈ ਕੈਰਟ ਦੇ ਪੈਸੇ ਲੈ ਜਾਓ।
ਹਾਂ ਹੂੰ
ਇੱਕ ਉਸ ਟਾਈਮ ਦਾ ਜੋ ਬਾਈ ਕੈਰਟ ਦਾ ਰੇਟ ਹੋਊਗਾ, ਇੱਕ ਪਰਸੈਂਟ ਵੀ ਕਾਟ ਨਹੀਂ ਕੱਟੀ ਜਾਊਗੀ।
ਹਾਂ, ਜਿਹੜਾ ਉਸ ਸਮੇਂ ਦਾ ਰੇਟ ਚੱਲਦਾ ਹੋਊ। ਬਿਲਕੁਲ। ਇੱਕ ਮੈਂ ਦੱਸਦਾ, ਅਨਮੋਲ ਜੁਐਲਰ ਲੁਧਿਆਣਾ ਬਹੁਤ ਵੱਡਾ ਨਾਮ ਆ, ਤੇ ਉਹਨਾਂ ਕੋਲੇ ਆ ਆ ਯਾਰ ਬੜੇ ਸੋਹਣੇ ਬਣਾਏ ਆ, ਤੇ ਇਹ ਹੋਲਸੇਲ ਰੇਟ ਦੇ ਉੱਤੇ ਆ।
ਹਾਂਜੀ, ਜਿਵੇਂ ਆਪਣਾ ਪਹਿਲਾਂ ਇੱਕ ਗ੍ਰਾਮ ਦਾ ਵੀਰੇ ਮੇਨ ਕੰਮ ਸੀ, ਪਰ ਨਾਲ ਸਾਰੇ ਕਸਟਮਰ ਇਹੀ ਕਹਿੰਦੇ ਸੀ ਕਿ ਪਿਓਰ ਗੋਲਡ ਵੀ ਚਾਹੀਦਾ ਹੈ ਕੋਈ ਆਰਟੀਕਲ, ਇਸ ਕਰਕੇ ਸਾਰਿਆਂ ਦੇ ਨਾਲ ਅਸੀਂ ਪਹਿਲਾਂ ਗੋਲਡ ਦਾ ਹੋਲਸੇਲ ਹੀ ਕਰਦੇ ਸੀ, ਹੁਣ ਸਾਰਾ ਰਿਟੇਲ ਵੀ ਕਰਤਾ, ਪਰ ਰੇਟ ਅਸੀਂ ਉਹੀ ਰੱਖਿਆ ਜਿਹੜੇ ਹੋਲਸੇਲ ਰੇਟਾਂ ਤੇ ਦਿੰਦੇ।
ਜੀ ਜੀ ਹਾਂ ਬਿਲਕੁਲ ਬਿਲਕੁਲ।
ਹੁਣ ਵੀਰੇ ਆਹ ਦੇਖੋ ਬ੍ਰੈਸਲੇਟ ਤੁਸੀਂ,
ਹਾਂ ਯਾਰ ਲੈ, ਵਾਹ ਮਾਲਕਾ, ਕਮਾਲ ਕੀਤੀ ਪਈ।
ਹੁਣ ਇਹ ਸਾਰੀ ਪਿਓਰਟੀ ਦੀ ਗਰੰਟੀ ਹੋਊਗੀ ਕੱਲੇ ਕੱਲੇ ਆਰਟੀਕਲ ਦੀ।
ਹੂੰ
ਤੇ ਬਾਜ਼ਾਰੋਂ ਰੇਟ ਪਤਾ ਕਰਕੇ ਆ ਜਿਓ ਤੇ ਸਾਡਾ ਪਤਾ ਕਰ ਲਿਓ, ਜੇ ਫਾਇਦਾ ਨਾ ਹੋਇਆ ਤਾਂ ਕਹਿ ਦਿਓ ਤੁਸੀਂ।
ਬਿਲਕੁਲ ਪੱਕਾ ਬਿੱਲ ਮਿਲਣਾ ਤੁਹਾਨੂੰ।
ਪੱਕਾ ਬਿੱਲ ਮਿਲਣਾ ਤੇ ਫਾਇਦੇ ਦੀ ਵੀ ਗਰੰਟੀ ਹੈ।
ਹਾਂ
ਬਾਜ਼ਾਰ ਨਾਲੋਂ ਮੇਕਿੰਗ ਚਾਰਜ ਬਿਲਕੁਲ ਹੋਲਸੇਲ, ਜਿਹੜਾ ਦੁਕਾਨਦਾਰ ਤੋਂ ਦੁਕਾਨਦਾਰ ਨੂੰ ਜਾਂਦਾ। ਆਹ ਦੇਖੋ ਵੀਰੇ, ਹਲਕੇ ਸਾਡੀ ਕੋਸ਼ਿਸ਼ ਕੀ ਹੈ ਵੀਰੇ, ਜਿੰਨਾ ਜਿੰਨਾ ਗੋਲਡ ਵੱਧਦਾ ਜਾ ਰਿਹਾ ਨਾ, ਸਾਡੀ ਕੋਸ਼ਿਸ਼ ਇਹ ਹੈ ਕਿ ਹਲਕੇ ਤੋਂ ਹਲਕੇ ਵਜਨ 'ਚ ਆਪਾਂ ਸਮਾਨ ਤਿਆਰ ਕਰ ਦਈਏ, ਪਰ ਨਾਲ ਇਹ ਵੀ ਧਿਆਨ ਰੱਖਦੇ ਹਾਂ ਕਿ ਕੁਛ ਵੀ ਟੁੱਟ ਭੱਜ ਨਾ ਹੋਵੇ।
ਹਾਂ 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 ਹੂੰ
ਹੁਣ ਹਾਂਜੀ, ਹੁਣ ਆਹ ਵੀਰੇ ਅੰਟੀਕ ਕੜੇ ਨੇ, ਇਹ ਅਠੱਤੀ ਗ੍ਰਾਮ ਦੀ ਜੋੜੀ ਹੈ।
ਹਾਂ, ਕੁਆਲਿਟੀ ਵੀ ਬਣੀ ਰਵੇ ਉਹਦੀ। ਹਾਂਜੀ ਜੀ, ਅਠੱਤੀ ਗ੍ਰਾਮ।
ਹਾਂ, ਇਹ ਮਤਲਬ ਚਾਰ ਤੋਲੇ ਥੋੜ੍ਹਾ ਜਿਹਾ ਘੱਟ। ਫਿਰ ਤੁਸੀਂ ਇੱਧਰ ਦੇ ਚੈਨਾਂ ਦੇਖੋ, ਦਸ ਦਸ ਗ੍ਰਾਮ ਦੀਆਂ, ਇੱਕ ਇੱਕ ਤੋਲੇ ਅੱਠ ਅੱਠ ਗ੍ਰਾਮ ਦੀਆਂ।
ਹੂੰ ਬਿਲਕੁਲ, ਇਹ ਸਰਕਾਰ ਦਾ ਚੰਗਾ ਕੰਮ ਆ ਬਈ ਜਿਹੜਾ ਉਹਨਾਂ ਨੇ ਆਹ ਕਰ ਲਿਆ। ਨਹੀਂ ਤਾਂ ਅੱਗੇ ਨਾ ਸਾਡੇ ਪਿੰਡਾਂ 'ਚ, ਸ਼ਹਿਰਾਂ ਦਾ ਤਾਂ ਨਹੀਂ ਤੁਹਾਡਾ ਪਤਾ, ਅਸੀਂ ਕਹਿੰਦੇ ਵੀ ਜਦੋਂ ਸੁਨਿਆਰੇ ਤੋਂ ਚੀਜ਼ ਲੈ ਲਈ ਉਹ ਤਾਂ ਪੂਰਾ, ਜਦੋਂ ਉਹਦੇ ਕੋਲ ਚਲੇ ਗਏ ਉਹ ਤਾਂ ਬਸ ਉਹਨੇ ਘੱਟੇ ਕੋਡੀਆਂ ਹੀ ਰਲਾ ਦੇਣੀ ਆ।
ਬਿਲਕੁਲ ਜੀ। ਹਾਂਜੀ ਹਾਂਜੀ। ਮੰਨ ਲਓ ਤੁਸੀਂ ਦੇਖੋ ਵੀਰੇ, ਸਾਰੇ ਕਿਤੇ ਇਹੀ ਸੀ। ਹੁਣ ਤੁਹਾਨੂੰ ਮੈਂ ਇੱਕ ਚੀਜ਼ ਆਹ ਦਿਖਾਉਂਦਾ।
ਹੂੰ
ਹੁਣ ਹਰ ਬੰਦਾ ਨਗ ਵਾਲੀ ਆਈਟਮ ਲੈਣ ਤੋਂ ਇੰਨਾ ਡਰਦਾ, ਉਹਦਾ ਕਾਰਨ ਕੀ ਹੈ?
ਹਾਂ ਹਾਂ
ਜਦੋਂ ਤੁਸੀਂ ਲੈਣ ਜਾਣਾ, ਇਹ ਤੁਹਾਨੂੰ ਵਿੱਚ ਤੋਲ ਕੇ ਮਿਲ ਜਾਣੇ ਆ ਅੱਧੇ ਕੱਟੇ, ਕੋਈ ਅੱਧੇ ਵੀ ਕਰ ਦਿੰਦਾ, ਕੋਈ ਸੱਠ ਪਰਸੈਂਟ ਕੱਟਦਾ।
ਹਾਂ ਹਾਂ ਹੂੰ
ਹੁਣ ਅਸੀਂ ਕੀ ਕਰਤਾ, ਕੱਲੇ ਕੱਲੀ ਚੀਜ਼ 'ਤੇ ਟੈਗ ਲਾਤਾ ਜੀ।
ਹਾਂ ਹਾਂ
ਆਹ ਤੁਸੀਂ ਦਿਖਾ ਸਕਦੇ ਹੋ, ਇਹ 'ਚ ਕਿੰਨੀ ਵੈਕਸ ਹੈ, ਕਿੰਨੀ ਮੋਮ ਹੈ, ਕਿੰਨਾ ਸਟੋਨ ਹੈ ਇਹਦਾ। ਹੁਣ ਜਿਵੇਂ ਸੈੱਟ ਦਾ ਵਜਨ ਵੀਰੇ ਵੈਸੇ ਹੈਗਾ ਸਾਢੇ ਸੱਤ ਤੋਲੇ, ਪਰ ਗੋਲਡ ਇਹ 'ਚ ਸਿਰਫ ਹੈਗਾ ਸਾਢੇ ਚਾਰ ਤੋਲੇ।
ਜੀ। ਮਤਲਬ ਇਹਦੇ ਚੋਂ ਮੈਂ ਜਿਹੜੇ ਮੋਟੀ ਗੱਲ ਸਮਝ ਪਾਇਆ ਵੀ ਸੋਨੇ ਦਾ ਭਾਰ ਅੱਡ ਕਰਤਾ ਆ, ਮੋਤੀਆਂ ਦਾ ਅੱਡ ਕਰਤਾ,
ਹਾਂਜੀ ਹਾਂਜੀ। ਮੋਤੀਆਂ ਦੇ ਜਿਹੜੇ ਅੰਦਰ ਇਹਦੇ ਲਾਖ ਭਰੀ ਹੋਈ, ਉਹਦਾ ਵੀ ਵਜਨ ਅਲੱਗ ਕਰਤਾ, ਲਾਖ ਦਾ ਵੀ ਕੋਈ ਇੱਕ ਪਰਸੈਂਟ ਵੀ ਹੇਰਾ ਫੇਰੀ।
ਲਾਖ ਦਾ ਵੀ।
ਇਹ ਆ ਦੇਖੋ, ਇਹ 'ਤੇ ਲਿਖਿਆ ਹੋਇਆ ਇਕੱਲੀ ਇਕੱਲੀ ਚੀਜ਼ ਕਿ ਉਂਝ ਦਾ ਵਜਨ ਇਹਦਾ ਸਾਢੇ ਸੱਤ ਤੋਲੇ ਹੈ, ਵੈਸੇ ਸਾਰਾ ਕੁਝ ਕੱਟ ਕੇ ਬਿਆਲੀ ਗ੍ਰਾਮ ਹੈ ਤੇ ਕੀ ਕੀ ਕੱਟਿਆ।
ਹੂੰ ਹੂੰ
ਇਹ ਸਾਰੀ ਕਲੈਰਿਟੀ ਕਸਟਮਰ ਨੂੰ ਮਿਲਣੀ ਹੈ। ਕੱਲ੍ਹ ਨੂੰ ਜਦੋਂ ਮਰਜ਼ੀ ਅਗਲਾ ਆ ਜੇ ਤੇ ਉਹਦੇ ਕੋਈ ਵੀ, ਕਿਉਂਕਿ ਵਿੱਚ ਤੋਲ ਕੇ ਮਿਲਣਾ ਹੀ ਨਹੀਂ ਸਮਾਨ।
ਹਾਂ, ਕਿਉਂਕਿ ਇਹ ਨਾ ਆਮ ਰੇਟ ਸਾਰਾ ਮੋਤੀ ਵੀ ਸੋਨੇ ਦੇ ਭਾਅ 'ਚ ਹੀ ਜੜ ਦਿੰਦੇ ਆ।
ਹਾਂਜੀ ਹਾਂਜੀ। ਜੇ ਹੁਣ ਵੈਸੇ ਸਾਢੇ ਸੱਤ ਤੋਲੇ ਆ, ਤੁਸੀਂ ਕਿਤੋਂ ਲੈ ਲਿਆ, ਅਗਲਾ ਕਹਿੰਦਾ ਪੰਦਰਾਂ ਗ੍ਰਾਮ ਮੋਤੀ, ਤੁਸੀਂ ਖੁਸ਼ ਹੋ ਜਾਣਾ, ਪਰ ਫਿਰ ਵੀ ਪੰਦਰਾਂ ਵੀਹ ਗ੍ਰਾਮ ਦਾ ਫਰਕ ਰਹਿ ਗਿਆ ਪਿੱਛੇ।
ਹੂੰ ਹੂੰ ਕਾਹਤੋਂ ਉਹਨਾਂ ਨੇ ਸੋਨਾ ਸੋਨਾ ਹੀ ਆ।
ਸੋਨਾ ਸੋਨਾ ਹੀ ਹੈ।
ਹਾਂ, ਤੇ ਆ ਬਹੁਤ ਚੀਜ਼ਾਂ ਇਹਨਾਂ ਕੋਲ ਪਈਆਂ ਡਿਜ਼ਾਈਨ। ਇਹ ਇਹ ਤੁਸੀਂ, ਹਾਂਜੀ ਵੀਰੇ, ਇਹ ਕੀ ਆ?
ਆਹ ਦੇਖੋ, ਆਹ ਦੇਖੋ ਵੀਰੇ, ਇਹ ਵੀ ਲੇਡੀ ਜਿਵੇਂ ਵੱਡੇ ਵੱਡੇ ਕਾਂਟੇ।
ਅੱਛਾ, ਕੰਨਾਂ 'ਚ ਪਾਉਣ ਵਾਲੇ।
ਹਾਂ, ਫਿਰ ਡੇਲੀ ਵੇਅਰ ਪਾਉਣ ਵਾਲੇ ਟੌਪ ਤਿੰਨ ਤਿੰਨ ਚਾਰ ਚਾਰ ਗ੍ਰਾਮ ਦੇ।
ਬਿਲਕੁਲ। ਕੁੱਲ ਮਿਲਾ ਕੇ ਗੱਲ ਇੰਨੀ ਆ, ਸਿਆਲਾਂ 'ਚ ਆ ਜਾਓ, ਗਰਮੀਆਂ 'ਚ ਆ ਜਾਓ, ਜਿਹੜੀ ਮਰਜ਼ੀ ਰੁੱਤ 'ਚ ਆ ਜਾਓ, ਨੇੜੇ ਤੇੜੇ ਰੇਟ ਪਤਾ ਕਰਿਓ ਸੋਨੇ ਦਾ ਕੀ ਆ, ਬਣਵਾਈ ਕੀ ਆ, ਉਦੋਂ ਤੁਹਾਨੂੰ ਇੱਥੇ ਹੋਲਸੇਲ ਰੇਟ ਤੇ ਘੱਟ ਮਿਲਣਾ।
ਹਾਂਜੀ, ਜੇ ਫਾਇਦਾ ਹੋਊਗਾ ਲੈ ਜਿਓ, ਨਹੀਂ ਰਹਿਣ ਦਿਓ, ਕੋਈ ਨਹੀਂ।
ਨਹੀਂ ਤਾਂ ਲੈ ਜਾਓ ਬਿਲਕੁਲ।
ਚਾਹ ਪੀ ਕੇ ਸਾਡੇ ਨਾਲ ਕਸਟਮਰ ਚਲਾ ਜਾਵੇ, ਸਾਡੇ ਕੋਲ ਆ ਜਾਏ, ਸਾਡੇ ਲਈ ਇਹੀ ਬਹੁਤ ਵੱਡੀ ਗੱਲ ਹੈ ਜੀ।
ਹਾਂ ਬਿਲਕੁਲ, ਵੱਡੀ ਗੱਲ ਆ।
ਹਾਂਜੀ।
ਬਹੁਤ ਨਾਮੀ ਬੰਦੇ ਨੇ ਲੁਧਿਆਣੇ ਦੇ, ਕੋਈ ਐਂ ਗੱਲ ਨਹੀਂ ਵੀ ਚੱਲਵਾਂ ਕੰਮ ਆ ਇਹਨਾਂ ਦਾ। ਤੇ ਆਹ
ਤੇ ਇੱਕ ਵੀਰੇ ਆਪਣੇ ਕੋਲ ਹਲਕੀ ਜੁਐਲਰੀ ਹੁੰਦੀ ਹੈ, ਲਾਈਟ ਵੇਟ, ਮੈਂ ਤੁਹਾਨੂੰ ਦਿਖਾਉਣਾ ਆ।
ਜੀ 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 ਜੀ, ਉਹ ਘੱਟ ਬਜਟ ਵਾਲੀ।
ਹਾਂ, ਆਹ ਦੇਖੋ, ਇਹ ਸਾਡੀ ਸਪੈਸ਼ਲਿਟੀ ਹੈ, ਦੁਬਈ ਜੁਐਲਰੀ ਕਹਿ ਦਿੰਦੇ ਨੇ ਆਪਾਂ।
ਇਹ ਕੀ ਆ?
ਇਹ ਸਾਰਾ ਫਲਾਵਰ ਹੈ ਜਿਵੇਂ ਇੱਕ ਤੋਲੇ ਵਾਲੀ, ਪਰ ਵਜਨ ਦੇਖੋਗੇ ਤੁਸੀਂ ਇਹਦਾ ਸਿਰਫ ਛੇ ਗ੍ਰਾਮ ਹੈ ਜੀ, ਪੂਰੇ ਸੈੱਟ ਦਾ ਫਲਾਵਰ ਪੂਰੀ।
ਹੂੰ ਛੇ ਗ੍ਰਾਮ ਤੇ ਫਲਾਵਟ ਬਾਹਲੀ ਹੈ, ਜਿਵੇਂ ਤੋਲਾ ਲਾਤਾ ਹੁੰਦਾ ਉੱਤੇ।
ਹਾਂਜੀ, ਇਹਦੇ ਸੈੱਟ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਗ੍ਰਾਮ ਦੇ ਵਧੀਆ ਭਾਰੇ ਭਾਰੇ ਸੈੱਟ ਨੇ, ਮੈਂ ਤੁਹਾਨੂੰ ਦਿਖਾਉਣਾ ਸਾਰੇ।
ਇਹ ਵੀ ਇੱਕ ਤਕਨੀਕ ਆ ਬਣਾਉਣ ਦੀ।
ਹਾਂਜੀ,
ਜੀ ਹਾਂਜੀ ਵੀਰੇ।
ਅੱਗੇ ਆ ਜਾਓ, ਬਹੁਤ ਚੈਨੀਆਂ ਪਈਆਂ ਇਹਨਾਂ ਕੋਲੇ।
ਆਹ ਦੇਖੋ, ਇੱਦਾਂ ਦੇ ਨਗਾਂ ਵਾਲੇ ਸੈੱਟ।
ਹਾਂ ਹਾਂਜੀ, ਅയ്ਆ ਵਾਹ, ਇਹ ਸੋਨਾ ਕੀ ਹੈ?
ਔਰ ਹਾਂਜੀ, ਇਹ ਰੋਜ਼ ਗੋਲਡ ਹੈ ਜੀ। ਇਹ ਅਠਾਰਾਂ ਕੈਰਟ 'ਚ ਬਣਿਆ ਵੀਰੇ।
ਰੋ
ਜਿਹੜੀ ਚੀਜ਼ ਅਠਾਰਾਂ ਕੈਰਟ 'ਚ, ਉਹਤੇ ਅਠਾਰਾਂ ਕੈਰਟ ਦੀ ਮੋਹਰ ਲੱਗੀ ਹੋਊਗੀ।
ਹੂੰ
ਰੋਜ਼ ਗੋਲਡ ਜਿਹੜਾ ਚੱਲਦਾ ਡਾਇਮੰਡ 'ਚ, ਆਪਣੇ ਕੋਲ ਡਾਇਮੰਡ 'ਚ ਵੀ ਸਾਰੀ ਜੁਐਲਰੀ ਹੈ।
ਜੀ
ਡਾਇਮੰਡ ਦੇ ਵਿੱਚ ਦੇਖੋ ਤੁਸੀਂ, ਆਪਾਂ ਇੰਨਾ ਫਾਇਦਾ ਕਰਕੇ ਦਿੰਦੇ ਹਾਂ ਕਸਟਮਰ ਦਾ ਕਿ ਜਿਹੜਾ ਦੇਖੋ ਤੁਹਾਨੂੰ ਮੈਂ ਜੂੜੀਆਂ ਦਾ, ਹਾਂਜੀ, ਵੀ ਵੀ ਐਸ ਸ਼ਾਈਨ ਕਰਦੀ, ਉਹ ਵੀ ਹੈਗਾ।
ਜੀ। ਉਹ ਜਿਹੜਾ ਇੱਕ ਕਰਨ ਔਜਲਾ ਕਹਿੰਦਾ ਹੁੰਦਾ ਵੀ ਇਹ ਸ਼ਾਈਨ ਕਰਦਾ ਵੀ ਵੀ ਐਸ, ਉਹ ਤਾਂ ਦਿਖਾ ਹੈਗਾ ਆਪਣੇ ਕੋਲ?
ਆਹ ਦੇਖੋ ਚੂੜੀਆਂ, ਇਹ ਸਾਰਾ ਡਾਇਮੰਡ ਹੈ ਨਾ ਵੀਰੇ, ਆਈ ਜੀ ਸਰਟੀਫਾਈਡ ਹੈ।
ਹਾਂ ਹਾਂ,
ਇਹ ਵੀਹ ਲੱਖ ਰੁਪਏ ਦੀਆਂ ਬੈਂਗਲ ਬਣਦੀਆਂ ਨੇ ਘੱਟੋ ਘੱਟ, ਤੇ ਆਪਣੇ ਕੋਲ ਸਿਰਫ ਸਾਢੇ ਅੱਠ ਲੱਖ ਰੁਪਏ ਦੀਆਂ ਨੇ, ਸਰਟੀਫਿਕੇਸ਼ਨ ਦੇ ਨਾਲ, ਪਿਓਰਟੀ ਦੇ ਨਾਲ, ਵਿਦ ਬਿੱਲ, ਤੇ ਜਦੋਂ ਮਰਜ਼ੀ ਆ ਕੇ ਵਾਪਸ ਕਰ ਦਿਓ।
ਅੱਛਾ, ਇੰਨਾ ਰੇਟ ਦਾ ਫਰਕ।
ਇੰਨਾ ਫਰਕ ਹੁੰਦਾ ਹੈ ਕਿਉਂਕਿ ਇਹ ਸਾਰਾ ਲੈਬ 'ਚ ਬਣਿਆ ਹੋਇਆ ਡਾਇਮੰਡ ਹੈ, ਵਿਦ ਸਰਟੀਫਿਕੇਸ਼ਨ ਤੁਹਾਨੂੰ ਮਿਲਣਾ।
ਹੂੰ, ਬਿਲਕੁਲ ਜੀ।
ਇਹ 'ਚ ਵੀ ਸਾਰੀ ਵੈਰਾਈਟੀ ਰੈਡੀ ਹੈ। ਇੱਦਾਂ ਦੇ ਹਲਕੇ ਹਲਕੇ ਛੱਲੇ ਲੈ ਸਕਦੇ ਆ।
ਇੱਕ ਮੈਨੂੰ ਨਾ ਤੁਹਾਡੇ ਜਦੋਂ ਪਹਿਲੀਆਂ ਚ ਆਉਂਦੇ ਸੀ ਘੜੀਆਂ ਹੁੰਦੀਆਂ ਸੀ ਚਾਂਦੀ ਦੀਆਂ, ਉਹ ਮੈਨੂੰ ਬਹੁਤ ਪਸੰਦ ਸੀ, ਪਰ ਗੱਲ ਇਹ ਸੀ ਉਹ ਚਾਰੇ ਪਾਸੇ ਲੌਕ ਨਹੀਂ ਸੀ ਹੁੰਦੀ।
ਹਾਂਜੀ, ਚਾਂਦੀ ਦੀਆਂ। ਹਾਂਜੀ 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 ਹਾਂਜੀ, ਉਹ ਵੀ ਬਣ ਜੂਗੀ।
ਉਹ ਬਣ ਬਣਾ ਦਿੰਦੇ ਹੋ?
ਗੋਲਡ 'ਚ ਵੀ ਜੇ ਘੜੀ ਚਾਹੀਦੀ, ਉਹ ਵੀ ਆਪਣੇ ਕੋਲ ਰੈਡੀ ਹੁੰਦੀਆਂ ਨੇ।
ਕਿਉਂਕਿ ਉਹ ਆਮ ਆਪਾਂ ਕੋਈ ਵੱਡੇ ਬ੍ਰਾਂਡ ਦਾ ਨਾਂ ਨਾ ਲਈਏ, ਉਹਦੀਆਂ ਬਹੁਤ ਮਹਿੰਗੀਆਂ, ਪਰ ਮੈਂ ਕਹਿੰਦਾ ਜੇ ਆਹ ਕਰਾਉਣਾ ਲਈਏ ਚ,
ਹਾਂਜੀ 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 ਹਾਂਜੀ, ਇਹ ਤਾਂ ਸਿਰਫ ਵਜਨ ਦੇ ਹਿਸਾਬ ਨਾਲ ਲਾਣੀ ਹੈ, ਉਹ ਤੁਹਾਨੂੰ ਪੈਂਦੀਆਂ ਨੇ ਚਾਰ ਚਾਰ ਗੁਣਾ ਰੇਟ ਨਾਲ, ਉਹ ਬ੍ਰਾਂਡ ਦਾ ਵਜਨ ਹੈ।
ਹਾਂ ਉਹ ਬ੍ਰਾਂਡ ਦਾ ਵਜਨ ਆ ਇਕੱਲਾ। ਠੀਕ ਆ, ਉਹਨਾਂ ਵਿੱਚ ਵੀ ਖਾਸੀ ਹੈਗੀ ਤੇ ਹੈਗੀ ਆ, ਪਰ ਇੱਕ ਜਿਹੜੇ ਗੋਲਡ ਵਾਲਾ ਫਿਰ ਇਹਦਾ ਫੀਲ ਵੱਖਰਾ ਚਾਂਦੀ ਦਾ, ਹਨਾ।
ਹਾਂਜੀ, ਇਹਦਾ ਅਲੱਗ ਹੈ ਜੀ, ਪਿਓਰ ਗੋਲਡ ਦਾ ਤਾਂ ਫਿਰ ਆਪਣਾ ਹੀ ਹੈ।
ਤੁਹਾਨੂੰ ਡਿਜ਼ਾਈਨਿੰਗ ਬਹੁਤ ਕਮਾਲ ਦੀ ਆ।
ਇਹ ਦੇਖੋ ਹੁਣ ਤੁਸੀਂ ਇਹਨੂੰ ਵੀਰੇ, ਦੇਖੋ ਇਹਦੀ ਫਲੈਕਸੀਬਿਲਟੀ ਦੇਖੋ।
ਆ ਸੱਪ ਜਿਹਾ ਬਣਾਇਆ ਪਿਆ। ਹਾਂ ਵਾਹ, ਲੈ ਕਮਾਲ ਆ ਨਾ ਗੱਲਬਾਤ, ਬਹੁਤ ਨਰਮ ਜੀ ਸੱਪ ਜਿਹਾ ਆਇਆ ਨਾ,
ਹਾਂਜੀ, ਇਹ ਸ- ਇਹਨੂੰ ਕਹਿੰਦੇ ਸਨੇਕ ਬ੍ਰੈਸਲੇਟ ਹੈ।
ਸਨੇਕ ਸਪੋਲੀਆ ਜਿਹਾ ਬਣਾਇਆ ਪਿਆ ਭਰਾਵੋ ਇਹ ਤਾਂ।
ਹਾਂਜੀ, ਤੇ ਚੈਨਾਂ ਹੈਵੀ ਹੈਵੀ ਵੀ ਆਪਣੇ ਕੋਲ, ਚਾਹੇ ਦਸ ਦਸ ਤੋਲੇ ਦੀਆਂ ਚੈਨਾਂ ਵੀ ਤੁਸੀਂ ਰੈਡੀ ਲੈ ਸਕਦੇ ਹੋ ਸਟਾਕ।
ਜੀ ਜੀ, ਹਰ ਰੇਟ 'ਚ ਫਰਕ ਮਿਲੂਗਾ, ਕੁਆਲਿਟੀ ਇੱਕ ਨੰਬਰ, ਪੱਕੇ ਬਿੱਲ ਤੇ ਜੀ, ਇਹ ਵੱਡੀ ਗੱਲ ਆ। ਆਹ ਵੀ ਯਾਰ ਬਹੁਤ ਸੋਹਣਾ, ਇਹ ਇਹ ਐਂਟੀਕ ਆ ਗਿਆ।
ਹਾਂਜੀ, ਇਹ ਵੀ ਵੀਰੇ ਉਵੇਂ ਤੁਸੀਂ ਦੇਖੋ ਸਾਰਾ ਟੈਗ ਲੱਗਿਆ ਹੋਇਆ।
ਹੂੰ
ਇਹਦਾ ਵੈਸੇ ਵਜਨ ਹੈਗਾ ਸਾਢੇ ਛੇ ਤੋਲੇ, ਕੱਟ ਕੇ ਸਾਢੇ ਚਾਰ ਰਹਿ ਗਿਆ ਜੀ।
ਜੀ,
ਆਹ ਪਿੱਛੇ ਡਿਟੇਲ ਲੱਗੀ ਹੈ, ਕਿੰਨੀ ਵੈਕਸ ਹੈ, ਕਿੰਨਾ ਇਹਦੇ ਵਿੱਚ ਮੋਤੀ, ਲਾਲ ਮੋਤੀ ਹੈ, ਕਿੰਨਾ ਵਾਈਟ ਮੋਤੀ ਹੈ ਸਾਰਾ।
ਹੂੰ ਬਿਲਕੁਲ ਯਾਰ, ਜਦੋਂ ਅਸੀਂ ਫੋਨ ਤੇ ਸਰਚ ਮਾਰ ਲਿਆ, ਦਾ ਨੰਬਰ ਭਰ ਲਿਆ, ਇਹ ਤੁਹਾਡੇ ਕੋਲੇ ਸਾਰੀ ਡਿਟੇਲ ਸਾਹਮਣੇ ਆ ਜਾਣੀ ਆ, ਕਿਹੜੀ ਲੈਬ ਤੋਂ ਟੈਸਟਡ ਆ।
ਹਾਂਜੀ, ਸਾਹਮਣੇ ਆ ਜਾਣੀ ਹੈ ਕਿਹਦੀ ਤਰੀਕ ਨੂੰ ਹੋਇਆ ਜੀ, ਕਦੋਂ ਬਣਿਆ।
ਹਾਂ
ਫਿਰ ਉਸ ਤੋਂ ਬਾਅਦ ਸਾਡਾ ਪੱਕਾ ਤੁਹਾਨੂੰ ਜੀ ਐਸ ਟੀ ਬਿੱਲ ਮਿਲਣਾ।
ਹਾਂ
ਡਿਜ਼ਾਈਨਿੰਗ ਜਿੰਨੀ ਮਰਜ਼ੀ ਲੈ ਲਓ, ਸਾਰੀ ਰੈਡੀ ਕਰਾਈ ਹੋਈ ਹੈ ਵੀਰੇ।
ਹਾਂ, ਆਮ ਇਹ ਚੀਜ਼ਾਂ ਪੜ੍ਹ ਲਈਆਂ ਬੰਦਾ ਦੱਸਦੇ ਘੱਟ ਆ ਗੱਲ, ਹਨਾ, ਇਹ ਵੱਡੀ ਗੱਲ।
ਹਾਂਜੀ ਵੀਰੇ, ਅਸੀਂ ਤਾਂ ਇੱਕ ਇਹ ਹੈ ਕਿ ਗਾਹਕ ਜੋੜਨਾ, ਕਿਉਂਕਿ ਸਾਡਾ ਗੋਲਡ ਦਾ ਕੰਮ ਇੱਕ ਤਰ੍ਹਾਂ ਦਾ ਰਿਟੇਲ 'ਚ ਸਟਾਰਟਿੰਗ ਹੈ, ਤੇ ਸਾਡਾ ਇਹ ਹੈ ਕਿ ਕਮਾਵਾਂਗੇ ਜ਼ਰੂਰ, ਪਰ ਓਨਾ ਕੁ ਜਿਹੜਾ ਜਾਇਜ਼ ਹੋਊਗਾ।
ਹੂੰ ਹਾਂ ਹਾਂ, ਬਿਲਕੁਲ ਬਿਲਕੁਲ ਗੱਲ ਯਾਰ, ਰੱਜੇ ਪੁੱਜੇ ਬੰਦੇ ਆ, ਸਹੀ ਆ, ਨੇਕ ਨੀਅਤ ਨਾਲ ਲੰਮਾ ਸਮਾਂ, ਕਿਉਂਕਿ ਚਾਰ ਪੰਜ ਸਾਲ ਤਾਂ ਹੋ ਗਏ ਆਪਾਂ ਨੂੰ ਜੁੜਿਆ ਨੂੰ ਹੀ।
ਹਾਂ, ਆਪਾਂ ਨੂੰ ਵੀਰੇ ਹਾਂਜੀ ਚਾਰ ਪੰਜ ਸਾਲ ਹੋ ਗਏ।
ਹਾਂ, ਤੇ ਮਤਲਬ ਕਿ ਜਦੋਂ ਵੀ ਲਾਂਭਾ ਨਹੀਂ ਕਦੇ ਆਇਆ ਇਹਨਾਂ ਦਾ ਬੰਦਿਆਂ ਦਾ। ਆਹ ਦੇਖ ਸਕਦੇ ਹੋ ਵੰਗਾਂ ਵਗੈਰਾ ਕਮਾਲ ਹੀ ਆ।
ਇਹਦੇ ਵਿੱਚ ਵੀ ਆਈ ਹੈ ਵੀਰੇ, ਹੁਣ ਇਹ ਬੰਗਾ 'ਚ ਵੀ ਨਗ ਨੇ। ਆਹ ਦੇਖੋ, ਇਹਦਾ ਵਜਨ ਹੈਗਾ ਵੀਰੇ ਆਪਣਾ ਤਰਵੰਜਾ, ਸਾਢੇ ਪੰਜ ਤੋਲੇ।
ਹਾਂ ਲੈ ਜੀ,
ਫਿਰ ਇਹਦੇ ਵਿੱਚ ਚਾਰ ਗ੍ਰਾਮ ਦੋ ਸੌ ਨਗ ਨੇ ਜੀ ਤੇ ਦਸ ਨਗ ਨੇ, ਕਿੰਨਾ ਵਜਨ ਉਹ ਵੀ ਸਾਰਾ ਕੁਝ ਲਿਖਿਆ ਹੋਇਆ ਹੈ।
ਹੂੰ ਬਿਲਕੁਲ, ਬਹੁਤ ਕਮਾਲ ਵੀ।
ਹਾਂਜੀ,
ਦਰਸ਼ਕੋ, ਤੁਸੀਂ ਲਾਜ਼ਮੀ ਵਿਜ਼ਿਟ ਕਰ ਰਹੇ ਹੋ ਅਨਮੋਲ ਜਿਊਲਰ ਲੁਧਿਆਣਾ, ਫੁਹਾਰਾ ਚੌਂਕ ਦੇ ਨਾਲ ਹੀ ਭਾਰਤ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਸਮਿਟਰੀ ਰੋਡ, ਹਾਂ, ਸਾਰਾ ਐਡਰੈਸ ਯਾਦ ਹੋ ਗਿਆ, ਇੱਥੋਂ ਪਤਾ ਲੱਗ ਗਿਆ ਹੋਊਗਾ ਵੀ ਮੈਨੂੰ ਕਿੰਨਾ ਚਿਰ ਹੋ ਗਿਆ ਇਹਨਾਂ ਦੇ ਕੋਲੇ ਆਉਂਦਿਆਂ।
ਸਿਮੈਟਰੀ ਰੋਡ ਤੇ। ਹਾਂਜੀ ਹਾਂਜੀ,
ਤਾਂ ਲਾਜ਼ਮੀ ਵਿਜ਼ਿਟ ਕਰਿਓ, ਨੰਬਰ ਵੀ ਪਾ ਦਿਆਂਗੇ। ਇਹ ਤੋਂ ਇਲਾਵਾ ਇਹਨਾਂ ਕੋਲ ਇੱਕ ਗ੍ਰਾਮ ਜਿਊਲਰੀ ਵੀ ਹੁੰਦੀ ਆ, ਉਹ ਤਾਂ ਵੀਡੀਓ ਖੈਰ ਤੁਸੀਂ ਵੇਖਿਆ ਹੀ ਆ, ਸ਼ੋਰੂਮ ਅਗਰਲੇ ਪਾਸੇ ਬਹੁਤ ਵੱਡਾ, ਉਹ ਵੀ ਲਿਜਾ ਸਕਦੇ ਹੋ। ਗੱਲਬਾਤ ਉਧਰ ਇਦੋਂ ਵੀ ਵੱਡੀ ਮਿਲਣੀ ਆ।
ਬਿਲਕੁਲ। ਗੱਲ ਇਹ ਹੈ ਜੀ, ਇਹ ਥੋੜਾ ਸੇਵਿੰਗ ਪਰਪਸ ਲਈ ਹੈ, ਪਰ ਜੇ ਸ਼ੌਂਕ ਪੂਰਾ ਕਰਨੇ ਤੇ ਫਿਰ ਇੱਕ ਗ੍ਰਾਮ gold jewellery ਬੈਸਟ ਹੈ ਜੀ, ਕਿਉਂਕਿ ਲੁੱਟਾਂ ਖੋਹਾਂ ਤੋਂ ਵੀ ਆਪਾਂ ਬਚੀਏ ਤੇ
ਹਾਂ, ਇਹ ਇਹ ਹੈਗਾ ਵੀ ਸਹੀ ਥਾਂ ਪੈਸੇ ਨੂੰ ਇਨਵੈਸਟ ਕਰਨ ਵਾਲਾ, ਉਹ ਹੈਗਾ ਸ਼ੌਂਕ ਪੂਰਾ ਕਰ ਲਓ।
ਇਨਵੈਸਟ ਕਰਨਾ। ਹਾਂ, ਸ਼ੌਂਕ ਪੂਰਾ ਕਰਨਾ।
ਦੋਨੇ ਆਪਸ਼ਨਾਂ ਤੁਹਾਡੇ ਕੋਲੇ ਤੇ ਜ਼ਿੰਦਗੀ ਨੂੰ ਆਨੰਦ ਨਾਲ ਮਾਣੋ।
ਹਾਂਜੀ,
ਵਾਹਿਗੁਰੂ ਮਿਹਰ ਕਰੇ, ਤੁਸੀਂ ਸੋਨਾ ਵੀ ਲੈ ਕੇ ਚੱਲੋ, ਸਾਰੀਆਂ ਸਹੂਲਤਾਂ ਤੁਹਾਡੇ ਕੋਲੇ ਹੋਣ, ਇਹ ਉਮੀਦ ਕਰਦੇ ਹਾਂ, ਕਿਉਂਕਿ ਜੇ ਇਹਨਾਂ ਕੋਲੇ ਖੁਸ਼ਹਾਲੀ ਆ ਫੇਰ ਹੀ ਆਪਣੇ ਰੰਗ ਭਾਗ ਆ।
ਬਿਲਕੁਲ ਜੀ ਬਿਲਕੁਲ। ਗਾਹਕਾਂ ਨਾਲ ਹੀ ਸਰ ਸੋਨਾ ਚਾਂਦੀ ਇਕੱਠਾ ਕੁਝ ਵੀ ਲੈਣਾ, ਸਾਰਾ ਤੁਹਾਨੂੰ ਇੱਕ ਹੀ ਦੁਕਾਨ ਤੇ ਮਿਲ ਜਾਣਾ।
ਹਾਂ ਬਿਲਕੁਲ, ਕਮਾਲ, ਧੰਨਵਾਦ, ਮਿਹਰਬਾਨੀ।